ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਜਿੰਦੀ ਮਰਜਾਣੀ ਤੇ ਤੁਸੀਂ ਦੇਖ ਰਹੇ ਹੋ Voice Of 5Aab TV। ਤੇ ਖਾਸ ਪੇਸ਼ਕਸ਼ ਦੋਸਤੋ ਲੈ ਕੇ ਜਿਹੜੀ ਆਈ ਆ ਅੱਜ LA ਤੋਂ, LA USA। ਤੇ ਦੋਸਤੋ, ਆਪਾਂ ਨੂੰ ਪਤਾ ਆ ਕਿ ਪਿਛਲੇ ਦਿਨਾਂ ਦੇ ਵਿੱਚ LA ਦੇ ਵਿੱਚ ਅੱਗ ਲੱਗੀ ਆ ਤੇ ਉਸ ਅੱਗ ਨੇ ਘਰਾਂ ਦੇ ਘਰ ਲੂਹ ਕੇ ਸੁਆਹ ਕਰ ਦਿੱਤੇ ਆ। ਤੇ ਦੋਸਤੋ, ਜੇ ਆਪਾਂ ਗੱਲ ਕਰੀਏ USA ਦੀ, USA ਆਪਣੇ ਆਪ ਨੂੰ ਦੁਨੀਆ ਦੀ ਸਭ ਤੋਂ ਵੱਡੀ ਤਾਕਤ ਸਮਝਦਾ ਆ ਤੇ ਸਮਝੇ ਵੀ ਕਿਉਂ ਨਾ, ਕਿਉਂਕਿ ਹਰ ਇੱਕ ਸਹੂਲਤ ਉਹਨਾਂ ਕੋਲ ਆ। ਭਾਵੇਂ ਉਹ ਆਪਾਂ ਗੱਲ ਕਰੀਏ ਉੱਥੇ ਦੀ ਸਿਕਿਉਰਿਟੀ ਦੀ, ਭਾਵੇਂ ਆਪਾਂ ਗੱਲ ਕਰੀਏ ਉੱਥੇ ਦੇ ਰਹਿਣ ਸਹਿਣ ਦੀ, ਭਾਵੇਂ ਆਪਾਂ ਗੱਲ ਕਰੀਏ ਉੱਥੇ ਦੇ ਖਾਣ ਪੀਣ ਦੀ, ਹਰ ਇੱਕ ਚੀਜ਼ ਜਿਹੜੀ ਹੈਗੀ ਆ one of the best in the world, ਤੇ ਮਾਣ ਕਰਨਾ ਬਣਦਾ ਵੀ ਉਹਨਾਂ ਦਾ। ਤੇ ਦੋਸਤੋ, ਜਿਹੜੀ ਅੱਗ ਲੱਗੀ ਆ, ਆਪਾਂ ਸਭ ਨੂੰ ਪਤਾ ਆ ਕਿ ਅੱਗ ਲੱਗਣ ਦੇ ਨਾਲ ਜੋ ਬੈਟਲ ਉੱਥੇ ਦੇ ਫਾਇਰ ਫਾਈਟਰਸ ਨੂੰ ਕਰਨੀ ਪਈ ਆ, ਉੱਥੇ ਦੀਆਂ ਸਿਕਿਉਰਿਟੀਜ਼ ਨੂੰ ਕਰਨੀਆਂ ਪਈਆਂ ਆ, ਉਹਨਾਂ ਦੇ ਵੀ ਹੱਥ ਖੜੇ ਹੋ ਗਏ। ਭਾਵੇਂ ਆਪਾਂ ਗੱਲ ਕਰੀਏ ਕਿ ਹੈਲੀਕਾਪਟਰਸ ਦੇ ਨਾਲ ਪਾਣੀ ਜਿਹੜਾ ਹੈਗਾ ਸਮੁੰਦਰ ਦੇ ਵਿੱਚੋਂ ਚੱਕ ਚੱਕ ਲਿਜਾ ਕੇ ਉਹਨਾਂ ਦੀ ਅੱਗ ਬੁਝਾਉਂਦੇ ਸੀਗੇ। ਤਾਂ ਦੋਸਤੋ, ਗੱਲ ਉੱਥੋਂ ਮੁੱਕਦੀ ਆ ਕਿ ਅਸੀਂ ਉਸ ਕਾਦਰ ਨੂੰ, ਉਸ ਕਾਦਰ ਦੀ ਕਾਇਨਾਤ ਨੂੰ, ਕੁਦਰਤ ਨੂੰ ਕਿੰਨਾ ਕੁ ਅਸੀਂ ਸਾਂਭਦੇ ਆ, ਕਿੰਨਾ ਕੁ ਉਹਦਾ ਸ਼ੁਕਰਾਨਾ ਅਸੀਂ ਕਰਦੇ ਆ। ਅਸੀਂ ਆਪਣੀਆਂ ਮਹਿਲ ਮਾੜੀਆਂ ਬਣਾਉਂਦੇ ਆ, ਕਾਰਾਂ ਗੱਡੀਆਂ ਬਣਾਉਂਦੇ ਆ, ਬ੍ਰਾਂਡਡ ਕੱਪੜੇ ਪਾਉਂਦੇ ਆ ਦੋਸਤੋ, ਬ੍ਰਾਂਡਡ ਖਾਂਦੇ ਆ, ਤੇ ਕਦੇ ਸ਼ੁਕਰਾਨੇ ਕੀਤੇ ਅਸੀਂ ਕਿ ਇਹ ਜਿਹੜੀ ਕੁਦਰਤ ਨੇ ਸਾਨੂੰ ਖਾਣ ਪੀਣ ਨੂੰ ਦਿੱਤਾ ਆ, ਸਾਨੂੰ ਰਹਿਣ ਨੂੰ ਦਿੱਤਾ ਆ, ਕਿ ਇਹਦੇ ਪਿੱਛੇ ਕੋਈ ਤਾਕਤ ਹੈ ਜਿਹਦਾ ਅਸੀਂ ਸ਼ੁਕਰਾਨਾ ਕਰੀਏ? ਖਾਣ ਵੇਲੇ ਸ਼ੁਕਰਾਨਾ ਕਰੀਏ, ਉਹ ਕਾਰਾਂ ਗੱਡੀਆਂ ਚਲਾਉਂਦੇ ਆ, ਉਹਨਾਂ ਚਲਾਉਣ ਵੇਲੇ ਅਸੀਂ ਉਹਨਾਂ ਦਾ ਸ਼ੁਕਰਾਨਾ ਕਰੀਏ। ਨਹੀਂ ਦੋਸਤੋ, ਕਿਤੇ ਨਾ ਕਿਤੇ ਅਸੀਂ ਭੁੱਲ ਜਾਂਦੇ ਆ ਕਿ ਉਹ ਸੁਪਰੀਮ ਪਾਵਰ ਜਿਹਦੇ ਸਿਰ ਤੇ ਅਸੀਂ ਚੱਲਦੇ ਹਾਂ, ਜਿਹਦੇ ਸਿਰ ਤੇ ਅਸੀਂ ਬੋਲਦੇ ਹਾਂ ਤੇ ਜਿਹਦੇ ਸਿਰ ਦੇ ਉੱਤੇ ਅਸੀਂ ਇਹ ਚੀਜ਼ਾਂ ਦੀ, ਸਹੂਲਤਾਂ ਦੀ ਆਨੰਦ ਮਾਣਦੇ ਹਾਂ, ਭੁੱਲ ਜਾਂਦੇ ਹਾਂ ਅਸੀਂ। ਤੇ ਦੋਸਤੋ, ਇਹ ਚੀਜ਼ਾਂ ਭਾਵੇਂ ਆਪਾਂ ਜੇ ਗੱਲ ਕਰੀਏ LA ਦੇ ਉਹਨਾਂ ਲੋਕਾਂ ਦੀ ਕਿ ਜਿਹੜੇ ਸੁਪਰਸਟਾਰ, ਕਰੋੜਾਂ ਦੇ ਮਾਲਕ, ਇੱਕ ਇੱਕ ਘਰ ਨਹੀਂ, ਪਤਾ ਨਹੀਂ ਕਿੰਨੇ ਕਿੰਨੇ ਘਰ ਹੋਣੇ ਆ, ਪਰ ਗੱਲ ਆਪਣੀ ਦੋਸਤੋ ਉਹਨਾਂ ਲੋਕਾਂ ਵਾਸਤੇ ਆ ਜਿਨ੍ਹਾਂ ਕੋਲ ਉਹ ਇੱਕੋ ਇੱਕ ਘਰ ਸੀ। ਉਹਨਾਂ ਦੇ ਘਰਾਂ ਦੇ ਵਿੱਚ ਹਰ ਇੱਕ ਸਹੂਲਤ ਰੱਖੀ ਹੋਈ ਸੀ, ਪਰ ਉਹ ਅੱਜ ਰਾਖ ਦੀ ਢੇਰੀ ਬਣ ਗਏ ਆ। ਤੇ ਦੋਸਤੋ, ਉਹ ਵਾਪਸ ਜਾ ਕੇ ਜਦੋਂ ਆਪਣੇ ਘਰਾਂ ਨੂੰ ਦੇਖਦੇ ਆ, ਉੱਥੇ ਉਹਨਾਂ ਦੇ ਜਾਨਵਰ, ਉਹਨਾਂ ਦੇ ਪੈਟਸ ਉਹ ਜਿਹੜੇ ਲੱਭਦੇ ਆ ਉਹਨਾਂ ਨੂੰ, ਤੇ ਦੇਖ ਕੇ ਇੰਨੇ ਖੁਸ਼ ਉਹ ਹੋ ਰਹੇ ਆ ਕਿ ਸ਼ੁਕਰਾਨੇ ਕਰਦੇ ਆ ਰੱਬ ਨੂੰ ਕਿ ਇਹਨਾਂ ਜਾਨਵਰਾਂ ਨੂੰ ਤੁਸੀਂ ਬਚਾ ਲਿਆ। ਪਰ ਕਿਤੇ ਨਾ ਕਿਤੇ ਦੋਸਤੋ, ਉਹਨਾਂ ਘਰਾਂ ਨੂੰ ਦੇਖ ਕੇ ਲੋਕਾਂ ਦੇ ਹਾਅ ਨਿਕਲਦੀ ਆ ਕਿ ਇਹਨਾਂ ਘਰਾਂ ਦੇ ਵਿੱਚ ਸਾਡੀਆਂ ਆਹ ਚੀਜ਼ਾਂ ਪਈਆਂ ਸੀ, ਸੜ ਕੇ ਸਵਾਹ ਹੋ ਗਿਆ। ਤੇ ਦੋਸਤੋ, ਭਾਵੇਂ ਆਪਣਾ 1 ਰੁਪਈਆ ਵੀ ਗਵਾਚ ਜਾਂਦਾ ਆ, ਡਿੱਗ ਜਾਂਦਾ ਆ, ਜਾਂ ਆਪਣੇ ਕੋਈ ਕੱਪੜਾ ਜਿਹੜਾ ਹੈਗਾ ਇੱਕ ਜਲ ਜਾਂਦਾ, ਸਾਨੂੰ ਉਹਦਾ ਵੀ ਬਹੁਤ ਹੀ ਦੁੱਖ ਹੁੰਦਾ ਆ ਕਿ ਸਾਡੀ ਆਹ ਚੀਜ਼ ਸੀ ਗਵਾਚ ਗਈ ਆ, ਜਾਂ ਮੇਰਾ ਕੱਪੜਾ ਸੀ, ਕਈ ਵਾਰ ਪ੍ਰੈਸ ਦੇ ਨਾਲ ਵੀ ਅਸੀਂ ਖਰਾਬ ਕਰ ਲੈਂਦੇ ਆ।
ਕੁਝ ਹੋ ਜਾਂਦਾ ਤੇ ਸਾਨੂੰ ਬਹੁਤ ਦੁੱਖ ਹੁੰਦਾ ਦੋਸਤੋ। ਬਟ ਜਿਨ੍ਹਾਂ ਦੇ ਘਰਾਂ ਦੇ ਘਰ, ਬਿਜ਼ਨਸ ਜਿਹੜੇ ਸੀਗੇ, ਉਹ ਲੂਹ ਹੋ ਗਏ, ਜਲ ਗਏ, ਰਾਖ ਦੀ ਢੇਰੀ ਬਣ ਗਏ ਦੋਸਤੋ। ਕੀ ਬੀਤਦੀ ਹੋਊਗੀ ਉਹਨਾਂ ਲੋਕਾਂ ਦੇ ਉੱਤੇ। ਤੇ ਦੋਸਤੋ, ਇਹ ਚੀਜ਼ਾਂ ਦੇਖ ਕੇ ਸਾਨੂੰ ਉਸ ਰੱਬ ਦਾ ਸ਼ੁਕਰਾਨਾ ਕਰਨਾ ਨਹੀਂ ਭੁੱਲਣਾ ਚਾਹੀਦਾ। ਅਹੰਕਾਰ ਜਿਹੜਾ ਹੈਗਾ, ਬਾਬੇ ਨਾਨਕ ਨੇ ਵੀ ਕਿਹਾ ਆ ਕਿ ਮੈਂ ਮੈਂ ਸਾਨੂੰ ਨਹੀਂ ਕਰਨੀ ਚਾਹੀਦੀ, ਬਟ ਅਸੀਂ ਫਿਰ ਮੈਂ ਮੈਂ ਕਰਦੇ ਹਾਂ। ਕਿਤੇ ਨਾ ਕਿਤੇ ਅਸੀਂ ਭੁੱਲ ਜਾਂਦੇ ਹਾਂ ਕਿ ਉਸ ਕਾਦਰ ਦੀਆਂ, ਉਸ ਕੁਦਰਤ ਦੀਆਂ ਨਿਆਮਤਾਂ ਜੋ ਸਾਨੂੰ ਦਿੱਤੀਆਂ ਹੋਈਆਂ ਮਾਲਕ ਨੇ, ਸ਼ੁਕਰਾਨੇ ਕਰਨੇ। ਤੇ ਦੋਸਤੋ, ਇੰਨੇ ਵੱਡੇ ਵੱਡੇ ਘਰਾਂ ਦੇ ਵਿੱਚ ਰਹਿਣ ਵਾਲੇ, ਬ੍ਰਾਂਡਡ ਕੱਪੜੇ ਪਾਉਣੇ ਵਾਲੇ ਤੇ 5 ਸਟਾਰ ਖਾਣੇ ਖਾਣੇ ਵਾਲੇ ਉਹ ਲੋਕ ਅੱਜ ਸੜਕ ਤੇ ਆ ਗਏ ਆ। ਉਹ ਵੀ ਦੂਜਿਆਂ ਦੀ ਰਹਿਮਤ ਦੇ ਉੱਤੇ ਆ ਗਏ ਕਿ ਉਹਨਾਂ ਨੂੰ ਖਾਣ ਨੂੰ ਜਿਹੜਾ ਹੈਗਾ ਆ, ਉਹ ਵੀ ਦੂਜੇ ਲੋਕ ਲਿਆ ਕੇ ਦਿੰਦੇ ਆ ਤਾਂ ਉਹ ਖਾ ਰਹੇ ਆ। ਤੇ ਜੇ ਗੱਲ ਕਰੀਏ ਕੱਪੜਿਆਂ ਦੀ, ਤੇ ਕੱਪੜੇ ਵੀ ਜਿਹੜੇ ਹੈਗੇ ਆ, ਉਹਨਾਂ ਨੂੰ ਬਾਹਰਲੇ ਲੋਕ ਜਿਹੜੇ ਹੈਗੇ ਆ, ਚੈਰਿਟੀਜ਼ ਜਿਹੜੀਆਂ, NGOs ਜਿਹੜੀਆਂ ਹੈਗੀਆਂ ਆ, ਪ੍ਰੋਵਾਈਡ ਕਰਵਾ ਰਹੀਆਂ। ਤੇ ਤੁਸੀਂ ਦੋਸਤੋ ਇਹ ਫੁਟੇਜ ਦੇਖ ਕੇ ਕੀ ਸੋਚਦੇ ਆ ਕਿ ਉਹ ਇਨਸਾਨ ਕਦੇ ਸੋਚਦੇ ਹੋਣਗੇ ਕਿ ਜਿਹੜੇ ਸਾਡੇ ਕਰੋੜਾਂ ਦੇ ਘਰ, ਮਿਲੀਅਨ ਮਿਲੀਅਨ ਡਾਲਰਸ ਦੇ ਘਰ ਜਿਹੜੇ ਹੈਗੇ ਆ, ਬ੍ਰਾਂਡਡ ਕੱਪੜੇ ਪਾਉਣ ਵਾਲੇ, 5 ਸਟਾਰ ਖਾਣੇ ਖਾਣ ਵਾਲੇ, ਉਹ ਕਦੇ ਸੋਚਦੇ ਹੋਣਗੇ ਕਿ ਸਾਡੇ ਤੇ ਵੀ ਕੋਈ ਕਦੇ ਇਦਾਂ ਦਾ ਸਮਾਂ ਆਊਗਾ ਕਿ ਅਸੀਂ ਰੋਡ ਦੇ ਉੱਤੇ ਬੈਠ ਕੇ, ਉਸ ਨੀਲੀ ਛੱਤ ਦੇ ਥੱਲੇ ਬੈਠ ਕੇ ਸੌਵਾਂਗੇ, ਲੋਕਾਂ ਦੇ ਰਹਿਮਤ ਦੇ ਉੱਤੇ ਖਾਣੇ ਖਾਵਾਂਗੇ ਤੇ ਸਾਡੇ ਪਾਉਣ ਵਾਸਤੇ, ਸਾਡੇ ਤਨ ਲਈ ਕੱਪੜੇ ਜਿਹੜੇ ਆ, ਉਹ ਵੀ ਅਸੀਂ NGOs ਕੋਲੋਂ ਜਾਂ ਉਹਨਾਂ ਸੰਸਥਾਵਾਂ ਕੋਲੋਂ ਲੈ ਕੇ ਪਾਵਾਂਗੇ ਜਾਂ ਉਹਨਾਂ ਲੋਕਾਂ ਕੋਲੋਂ ਪਾਵਾਂਗੇ ਜਿਹੜੇ ਲੋਕੀ ਸਾਡੇ ਲਈ ਉਹ ਲੈ ਕੇ ਆਏ ਆ। ਤੇ ਜੇ ਦੋਸਤੋ ਆਪਾਂ ਸਾਰੀ ਦੁਨੀਆ ਦੀ ਗੱਲ ਕਰੀਏ ਤੇ ਦੁਨੀਆ ਦੇ ਉੱਤੇ ਅੱਜ ਕੱਲ੍ਹ ਬਹੁਤ ਹੀ ਵੈਰ ਵਿਰੋਧ ਚੱਲ ਰਹੇ ਆ। ਤਾਂ ਕਿਤੇ ਨਾ ਕਿਤੇ ਦੋਸਤੋ ਇਹ ਚੀਜ਼ਾਂ ਦੇਖ ਕੇ ਸਾਨੂੰ ਸਮਝਣਾ ਚਾਹੀਦਾ ਆ ਕਿ ਕੁਦਰਤ ਸਾਨੂੰ ਇਸ਼ਾਰੇ ਦੇ ਰਹੀ ਆ ਕਿ ਸੰਭਲ ਜਾਵੋ, ਹਜੇ ਵੀ ਅਕਲ ਕਰ ਲਓ, ਸ਼ੁਕਰਾਨੇ ਕਰਨਾ ਸ਼ੁਰੂ ਕਰ ਲਓ। ਜੇ ਨਹੀਂ ਕਰੋਗੇ ਤਾਂ ਕਿਤੇ ਨਾ ਕਿਤੇ ਜਾ ਕੇ ਇਹਨਾਂ ਚੀਜ਼ਾਂ ਦੇ ਸਾਹਮਣੇ ਸਾਨੂੰ ਕਰਨੇ ਪੈਣੇ ਦੋਸਤੋ। ਤੇ ਦੋਸਤੋ, ਜ਼ਿਆਦੀਆਂ ਗੱਲਾਂ ਨਾ ਕਰਦੇ ਹੋਏ ਮੈਂ ਤਾਂ ਇਹੋ ਹੀ ਕਹੂੰਗੀ ਦੋਸਤੋ ਕਿ ਉਸ ਵਾਹਿਗੁਰੂ ਦੀ, ਉਸ ਰੱਬ ਦੀ, ਉਸ ਅੱਲਾ ਦੀ, ਉਸ ਕਾਦਰ ਦੀ, ਉਸ ਕਾਦਰ ਦੀ ਕੁਦਰਤ ਦੀ ਸ਼ੁਕਰਾਨੇ ਜਿਹੜੇ ਹੈਗੇ ਆ ਸਾਨੂੰ ਕਰਨੇ ਸਿੱਖੀਏ, ਕਰਨੇ ਸਟਾਰਟ ਕਰੀਏ। ਉਮੀਦ ਕਰਦੀ ਹਾਂ ਦੋਸਤੋ ਕਿ ਅਸੀਂ ਇਸ ਚੀਜ਼ ਨੂੰ ਧਿਆਨ ਵਿੱਚ ਰੱਖ ਕੇ ਆਪਣੀ ਜਿਹੜੀ ਜ਼ਿੰਦਗੀ ਆ ਉਹ ਜਿਉਣੀ ਸਿੱਖਾਂਗੇ। ਤੇ ਦੋਸਤੋ, ਇਸ ਉਮੀਦ ਦੇ ਨਾਲ ਆਪ ਸਭ ਤੋਂ ਮੈਂ ਲੈਂਦੀ ਹਾਂ ਇਜਾਜ਼ਤ ਕਿ ਅਸੀਂ ਉਹਨਾਂ ਲੋਕਾਂ ਦੇ ਲਈ, ਉਹਨਾਂ ਜਾਨਵਰਾਂ ਦੇ ਲਈ, ਉਹਨਾਂ ਦਰਖਤਾਂ ਦੇ ਲਈ ਜਿਹੜੇ ਇਸ ਅੱਗ ਦੀ ਝਪਟ ਵਿੱਚ ਆਣ ਕੇ ਸੜ ਕੇ ਸੁਆਹ ਹੋ ਗਏ ਆ, ਉਹ ਜਾਨਵਰ ਜਿਹੜੇ ਇਸ ਅੱਗ ਦੀ ਭੇਟ ਚੜ੍ਹ ਗਏ ਆ, ਉਹਨਾਂ ਵਾਸਤੇ ਅਰਦਾਸ, ਉਹਨਾਂ ਦੀ ਸ਼ਾਂਤੀ, ਰੂਹ ਦੀ ਸ਼ਾਂਤੀ ਵਾਸਤੇ ਅਰਦਾਸ ਤੇ ਉਹਨਾਂ ਲੋਕਾਂ ਵਾਸਤੇ ਅਰਦਾਸ ਕਰੀਏ ਦੋਸਤੋ ਜਿਹੜੇ ਇਸ ਟਾਈਮ ਇਸ ਸੰਤਾਪ ਨੂੰ ਹੰਢਾ ਰਹੇ ਆ ਔਖੀ ਘੜੀ ਦੇ ਵਿੱਚ। ਉਸ ਵਾਹਿਗੁਰੂ ਅੱਗੇ ਅਰਦਾਸਾਂ ਕਰੀਏ ਕਿ ਵਾਹਿਗੁਰੂ ਉਹਨਾਂ ਨੂੰ ਵੀ ਇਸ ਭਾਣਾ ਮੰਨਣ ਦੀ ਸਮਰੱਥਾ ਦੇਣਾ ਤੇ ਆਪਣੀ ਨਵੀਂ ਜ਼ਿੰਦਗੀ ਜਿਹੜੀ ਹੈਗੀ ਆ ਉਹ ਵਾਹਿਗੁਰੂ ਅੱਗੋਂ ਅਰਦਾਸਾਂ ਦੇ ਨਾਲ ਸ਼ੁਰੂ ਕਰ ਸਕਣ। ਤੇ ਦੋਸਤੋ, ਲੈਂਦੀ ਹਾਂ ਇਜਾਜ਼ਤ, ਆਪਣਾ ਤੇ ਆਪਣੇ ਪਿਆਰਿਆਂ ਦਾ ਰੱਖਿਓ ਖਿਆਲ। ਸਤਿ ਸ਼੍ਰੀ ਅਕਾਲ ਦੋਸਤੋ।